ਅੱਜ ਧਰਮ ਪ੍ਰੇਮੀਓ, ਜੈ ਵਾਲਮੀਕੀ। ਅੱਜ ਦਾ ਸਾਰਾ ਇਨਸੀਡੈਂਟ ਤੁਸੀਂ ਲੋਕਾਂ ਨੇ ਫੇਸਬੁੱਕ ਤੇ ਦੇਖ ਹੀ ਲਿਆ ਹੈ ਔਰ ਬਹੁਤ ਹੀ ਮੰਦਭਾਗਾ ਦਿਨ, ਕਾਲਾ ਦਿਨ ਆਪਾਂ ਇਸ ਨੂੰ ਕਹਿ ਸਕਦੇ ਹਾਂ ਕਿ ਵਾਲਮੀਕੀ ਸਮਾਜ ਲਈ ਇੱਕ ਬਹੁਤ ਵੱਡੀ ਸ਼ਰਮਨਾਕ ਗੱਲ ਹੈ ਕਿ ਇਦਾਂ ਦੀ ਬੇਅਦਬੀ ਜ਼ਿੰਦਗੀ ਦੇ ਵਿੱਚ ਗੱਬਰ ਵੱਲੋਂ ਬਹੁਤ ਸਾਰੀਆਂ ਬੇਅਦਬੀਆਂ ਹੋਈਆਂ ਸੀ, ਮਗਰ ਇਸ ਬੇਅਦਬੀ ਨੇ ਹੱਦ ਤੋੜ ਦਿੱਤੀ। ਜੇਕਰ ਤੁਸੀਂ ਸਾਰੇ ਲੋਕ ਧਰਮ ਨੂੰ ਪਿਆਰ ਕਰਦੇ ਹੋ, ਅਸਮਾਨੀ ਝੰਡੇ ਵਾਲੇ, ਚੁਰੰਗੇ ਝੰਡੇ ਵਾਲੇ, ਬਾਕੀ ਸਾਰੇ ਜਿਹੜੇ ਵਾਲਮੀਕੀ ਮਹਾਰਾਜ ਦੇ ਚਰਨਾਂ ਨਾਲ ਜੁੜੇ ਹੋਏ ਲੋਕ ਨੇ, ਤੀਰਥ ਨਾਲ ਜੁੜੀ ਹੋਈ ਸੰਗਤ ਹੈ, ਉਹ ਜੇ ਇਸ ਇਨਸੀਡੈਂਟ ਨੂੰ ਵੇਖ ਕੇ ਜੇ ਉਹਨਾਂ ਦਾ ਦਿਲ ਨਾ ਕੰਬਿਆ ਹੋਵੇ ਤੇ ਮੈਂ ਸਮਝਦਾ ਵੀ ਉਹ ਵਾਲਮੀਕੀ ਮਹਾਰਾਜ ਨਾਲ ਪਿਆਰ ਹੀ ਨਹੀਂ ਕਰਦੇ ਜਾਂ ਉਹਨਾਂ 'ਚ ਆਸਥਾ ਨਹੀਂ ਰੱਖਦੇ। ਤੁਸੀਂ ਇਹ ਬੇਅਦਬੀਆਂ, ਇਹ ਚੀਜ਼ਾਂ ਨੂੰ ਬਹੁਤ ਲਾਈਟਲੀ ਜੇ ਲਓਗੇ ਤੇ ਮੈਨੂੰ ਲੱਗਦਾ ਵੀ ਆਪਣਾ ਧਰਮ ਕਾਇਮ ਨਹੀਂ ਹੋ ਪਾਊਗਾ। ਹੁਣ ਜਾਗਣ ਦੀ ਲੋੜ ਹੈ। ਜਿਹੜੇ ਲੋਕ ਧਰਮ ਸਮਾਜੀ ਨੇ, ਧਰਮ ਸਮਾਜੀ ਸੋਚ ਨਾਲ ਰਿਲੇਟਡ ਨੇ, ਕਈ ਤੇ ਧਰਮ ਸਮਾਜੀ ਸੋਚ ਨਾਲ ਸੋਚ ਨਾਲ ਰਿਲੇਟਡ ਲੋਕ ਵੀ ਜਿਹੜੇ ਨੇ ਉਹ ਮਦਬੁੱਧੀ ਹੋ ਗਏ ਨੇ ਮੈਨੂੰ ਲੱਗਦਾ ਕਿ ਜਿਹੜੇ ਉਹਨਾਂ ਦੇ ਨਾਲ ਬੈਠੇ ਸੀ। ਔਰ ਇਦਾਂ ਦੇ ਲੋਕਾਂ 'ਚ ਜਿਹੜਾ ਤੁਸੀਂ ਇਹਨਾਂ ਨੂੰ ਇਹਨਾਂ ਦਾ ਬਾਈਕਾਟ ਕਰੀਏ, ਜਿਹੜੇ ਲੋਕ ਧਰਮ ਸਮਾਜ ਦੀ ਆੜ ਦੇ ਵਿੱਚ ਆਪਣੀਆਂ ਰਾਜਨੀਤੀਆਂ ਚਮਕਾਉਂਦੇ ਰਹੇ ਔਰ ਅੱਜ ਚੁੱਪੀ ਧਾਰ ਕੇ ਬੈਠੇ ਨੇ, ਉਹਨਾਂ ਸਾਰਿਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਆਪਣੇ ਦਿਲ ਦੇ ਅੰਦਰ, ਆਪਣੇ ਹਿਰਦੇ ਦੇ ਅੰਦਰ ਝਾਤੀ ਮਾਰੋ ਕਿ ਤੁਹਾਡਾ ਮਨ ਆਪਣਾ ਧਰਮ ਕਾਇਮ ਕਰਨ ਦਾ ਨਹੀਂ ਹੈ। ਕੀ ਤੁਸੀਂ ਨਹੀਂ ਚਾਹੁੰਦੇ ਕਿ ਤੀਰਥ ਤੇ ਇੱਕ ਅਲੱਗ ਪਹਿਚਾਣ ਬਣੇ, ਸਾਡੀ ਆਸਥਾ ਦਾ ਜਿਹੜਾ ਕੇਂਦਰ ਹੈ ਉਹਦੀ ਪੂਜਾ ਪੱਧਤੀ ਇੱਕ ਹੋਵੇ? ਇਦਾਂ ਦੇ ਲੋਕਾਂ ਨੂੰ, ਅਨਪੜ੍ਹ ਲੋਕਾਂ ਨੂੰ, ਜਿਨ੍ਹਾਂ ਨੇ ਜਾਹਿਲਾਂ ਨੇ ਪਰਮਾਤਮਾ ਦੀ ਬੇਅਦਬੀ ਕੀਤੀ, ਪਰਮਾਤਮਾ ਦੀ ਮੂਰਤੀ ਤੇ ਚੜ੍ਹ ਚੜ੍ਹ ਕੇ, ਗੱਲੇ ਤੇ ਚੜ੍ਹ ਚੜ੍ਹ ਕੇ ਤੁਸੀਂ ਦੇਖਿਆ ਕਿ ਕਿਤਨਾ ਨੰਗਾ ਨਾਚ ਜਿਹੜਾ ਸ਼ੈਤਾਨੀ ਦਾ ਉਹਨਾਂ ਨੇ ਨੱਚਿਆ, ਇਹਨਾਂ ਲੋਕਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਵਾਉਣ ਦੇ ਲਈ ਔਰ ਸਮਾਜ ਨੂੰ ਬਚਾਉਣ ਦੇ ਲਈ, ਸਮਾਜ ਦਾ ਨਾਮ ਬਚਾਉਣ ਦੇ ਲਈ ਜਿਹੜੇ ਲੋਕ ਧਰਮ ਨੂੰ ਪਿਆਰ ਕਰਦੇ ਨੇ ਉਹ ਉਨੱਤੀ ਤਰੀਕ ਨੂੰ ਸਵੇਰੇ ਸਾਢੇ ਅੱਠ ਤੋਂ ਪਹਿਲੇ ਪਹਿਲੇ ਭੰਡਾਰੀ ਪੁਲ ਤੇ ਪਹੁੰਚੋ, ਤਾਂ ਜੋ ਇਹਨਾਂ ਨੂੰ ਆਪਾਂ ਜਵਾਬ ਦੇ ਸਕੀਏ ਔਰ ਆਪਣੇ ਧਰਮ ਨੂੰ ਕਾਇਮ ਕਰ ਸਕੀਏ, ਆਪਣੇ ਧਰਮ ਦੀ ਮਰਿਆਦਾ ਲਈ ਆਪਾਂ ਉਹਨੂੰ ਬਚਾਉਣ ਲਈ ਕੋਈ ਕੰਮ ਕਰ ਸਕੀਏ। ਜਿਹੜੇ ਲੋਕ ਮੇਰੇ ਨਾਲ ਜੁੜੇ ਲੋਕ ਨੇ ਔਰ ਸੰਗਠਨਾਂ ਨਾਲ ਜੁੜੇ ਲੋਕ ਨੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਉਨੱਤੀ ਤਰੀਕ ਯਾਨੀ ਕਿ ਪਰਸੋਂ ਸਵੇਰੇ ਸਾਢੇ ਅੱਠ ਵਜੇ ਤੱਕ ਭੰਡਾਰੀ ਪੁਲ ਪਹੁੰਚ ਜਾਣਾ, ਕਿਉਂਕਿ ਨੌਂ ਵਜੇ ਬਾਅਦ ਚ ਪੂਰਾ ਅੰਮ੍ਰਿਤਸਰ ਬੰਦ ਹੋ ਜਾਣਾ ਤੇ ਤੁਹਾਡੇ।